ਅੱਛਾ ਸਰ, ਵਰਲਡ ਫੂਡ ਡੇ ਮਨਾਇਆ ਜਾ ਰਿਹਾ, ਸੋ ਅ, ਅਸੀਂ ਕਹਿੰਦੇ ਵੀ ਅੱਜ ਵੀ ਬਹੁਤ ਸਾਰੇ ਮੁਲਕ ਦੇ ਜਿੱਥੇ ਅਕਾਲ ਪੈਂਦੇ ਨੇ, ਭਾਰਤ ਦੇ ਵਿੱਚ ਵੀ ਇਦਾਂ ਦੀ ਸਿਚੁਏਸ਼ਨ ਸੀਗੀ। ਜੇਕਰ ਅਸੀਂ ਤੀਹ ਚਾਲੀ ਸਾਲ ਪਿੱਛੇ ਚਲੇ ਜਾਈਏ, ਕਿਉਂਕਿ ਪੰਜਾਬ ਦੀ ਇੱਕ ਬਹੁਤ ਵੱਡੀ ਕੰਟਰੀਬਿਊਸ਼ਨ ਰਹੀ ਹੈ ਅ, ਕੇਂਦਰੀ ਅੰਨ ਭੰਡਾਰਨ ਚ ਖਾਸ ਕਰਕੇ। ਸੋ ਮੌਜੂਦਾ ਸਿਚੁਏਸ਼ਨ ਬਾਰੇ ਤੇ ਪੰਜਾਬ ਦੇ ਅ, ਪੱਖ ਤੋਂ, ਦੇਸ਼ ਦੇ ਪੱਖ ਤੋਂ ਇਹ ਕਿੰਨਾ ਜ਼ਰੂਰੀ ਹੈ ਆਪਣੀ ਅ, ਇੱਕ ਸੌ ਚਾਲੀ ਕਰੋੜ ਜਿਹੜੀ ਪੋਪੂਲੇਸ਼ਨ ਹੈ ਉਸ ਦਾ ਢਿੱਡ ਭਰਨਾ, ਉਹਦੇ ਬਾਰੇ?
ਦੇਖੋ, ਇੱਕ ਗੱਲ ਇਹ ਹੈ ਕਿ ਜਿਹੜਾ ਅੱਜ ਕਰੋਨਾ ਦੇ ਵਿੱਚ ਸਾਨੂੰ ਇਹ ਤਾਂ ਪਤਾ ਲੱਗ ਗਿਆ ਤੇ ਸਾਰਿਆਂ ਨੂੰ, ਚਾਹੇ ਉਹ ਵੱਡੇ ਕਾਰਪੋਰੇਟ ਹੈ, ਚਾਹੇ ਕੋਈ ਹੈ, ਚਾਹੇ ਆਮ ਇਨਸਾਨ ਹੈ, ਹਰ ਇੱਕ ਨੂੰ ਇਹ ਪਤਾ ਲੱਗ ਗਿਆ ਵੀ ਖਾਧੇ ਬਿਨਾਂ ਨਹੀਂ ਸਰਦਾ। ਜਿਹੜੀ ਅਸੀਂ ਫੂਡ ਹੈਗਾ ਉਹ ਬੇਸਿਕ ਹੈ। ਅਸੀਂ ਇਕੱਲੇ ਪਾਣੀ ਪਾਣੀ ਨੂੰ ਕਹਿੰਦੇ ਸੀ, ਪਰ ਫੂਡ ਨੂੰ ਅਸੀਂ ਛੱਡ ਨਹੀਂ ਸਕਦੇ। ਇਹ ਦੋ ਚੀਜ਼ਾਂ ਸਾਡੀ ਪਹਿਲੀ ਜ਼ਰੂਰਤ ਹੈਗੀ ਆ। ਵਰਲਡ ਡੇ ਫੂਡ ਡੇ ਮਨਾਉਣਾ ਇੱਕ ਗੱਲ ਹੈ, ਪਰ ਉਹ ਫੂਡ ਨੂੰ ਤੇ ਉਹਨੂੰ ਪੈਦਾ ਕਰਨ ਵਾਲਿਆਂ ਨੂੰ ਬਚਾਉਣਾ ਉਹ ਇੱਕ ਬੜੀ ਵੱਡੀ ਚੈਲੰਜ ਹੈ। ਉਹਨੂੰ ਮਨਾ ਕੇ ਅਸੀਂ ਉਹਦੇ ਵੱਲ ਸੋਚੀਏ। ਜਿਹੜੀ ਤੁਸੀਂ ਕਾਲ ਦੀ ਗੱਲ ਕੀਤੀ ਹੈ ਨਾ ਜੀ, ਇਹ ਇਕੱਲੀ ਤੁਸੀਂ ਇਹ ਦੇਖੋ, ਇਹ ਤਾਂ ਹਿਸਟਰੀ ਦੇ ਵਿੱਚ ਤੀਹ ਚਾਲੀ ਸਾਲ ਨਹੀਂ, ਉਦੋਂ ਪਿੱਛੇ ਵੀ ਅਸੀਂ ਚਲੇ ਜਾਈਏ, ਜਿਹੜੀ ਬ੍ਰਿਟਿਸ਼ਰਸ ਨੂੰ ਜਦੋਂ ਇਹ ਲੜਾਈ ਹੋਈ ਹੈ, ਵਰਲਡ ਵਾਰ, ਉਹਨਾਂ ਨੇ ਉਹਦੇ 'ਚ ਇਹ ਦੇਖ ਲਿਆ ਸੀ ਕਿ ਸਾਨੂੰ ਜਿਹੜੀ ਫੂਡ ਸ਼ਾਰਟੇਜ ਬਹੁਤ ਉਹਨਾਂ ਨੂੰ ਭਾਰੀ ਪਈ ਹੈ, ਤੇ ਉਹਨਾਂ ਨੇ ਪਹਿਲਾ ਕੰਮ ਕੀਤਾ ਸੀ ਕਿ ਜਿੱਥੇ ਜਿੱਥੇ ਉਹਨਾਂ ਦੀਆਂ ਕਲੋਨੀ ਸੀਗੀਆਂ, ਉਹਨਾਂ ਨੇ ਆਪਦੀਆਂ ਕਲੋਨੀਜ਼ ਦੇ ਵਿੱਚ ਐਗਰੀਕਲਚਰ ਨੂੰ ਡਿਵੈਲਪ ਕਰਨ ਦੀ ਸਭ ਤੋਂ ਪਹਿਲੀ ਗੱਲ ਕੀਤੀ। ਤੇ ਉਹਦੇ 'ਚ ਜਿਹੜਾ ਹੋਇਆ ਵੀ ਇ- ਅ, ਭਾਰਤ ਦੇ ਵਿੱਚ ਜਿਹੜਾ ਉਹ ਪੰਜਾਬ ਨੂੰ ਉਹਨਾਂ ਨੇ ਮੇਨ ਕੀਤਾ, ਤੇ ਸਾਡਾ ਜਿਹੜਾ ਇਹ ਇਰੀਗੇਸ਼ਨ ਸਿਸਟਮ ਹੈਗਾ, ਇਹ ਸਾਰਾ ਜਿਹੜਾ ਸਿਸਟਮ ਉਹਨਾਂ ਨੇ ਡਿਵੈਲਪ ਕਰਨਾ ਸ਼ੁਰੂ ਕੀਤਾ। ਉਹ ਠੀਕ ਹੈ ਕਿ ਜਿਹੜਾ ਉਹਨਾਂ ਨੇ ਡਿਵੈਲਪ ਕੀਤਾ ਸੀ ਉਹ ਜ਼ਿਆਦਾ ਹਿੱਸਾ ਜਦੋਂ ਦੇਸ਼ ਦੀ ਵੰਡ ਹੋਈ, ਸਾਡੀ ਆਜ਼ਾਦੀ ਹੋਈ, ਤਾਂ ਉਹ ਪੰਜਾਬ ਵੰਡ ਕੇ ਪਾਕਿਸਤਾਨ ਬਣ ਗਿਆ, ਤੇ ਜਿਹੜਾ ਹਿੱਸਾ ਪੰਜਾਬ ਦਾ ਸਾਡੇ ਕੋਲ ਰਿਹਾ ਉਹਦੇ 'ਚ ਇਹ ਚੀਜ਼ਾਂ ਘੱਟ ਸੀਗੀਆਂ। ਖੈਰ, ਉਦੋਂ ਬਾਅਦ ਵੀ ਜਿਹੜੀ ਸੰਤਾਲੀ ਜਦੋਂ ਅਹ, ਆਪਣੀ ਵੰਡ ਹੋ ਗਈ, ਦੇਸ਼ ਆਜ਼ਾਦ ਹੋ ਗਿਆ, ਉਦੋਂ ਬਾਅਦ ਵੀ ਜਿਹੜਾ ਸਾਡੇ ਲਈ ਇਹ ਸਮਾਂ ਸਿੱਧਾ ਨਹੀਂ ਰਿਹਾ। ਹਾਲਾਂਕਿ ਸਾਡੀ ਉਦੋਂ ਆਬਾਦੀ ਵੀ ਘੱਟ ਸੀ, ਪਰ ਫੂਡ ਇੱਕ ਚੈਲੰਜ ਰਿਹਾ ਹੀ ਹੈ। ਤੇ ਉਹ ਸਾਨੂੰ ਪਹਿਲਾ ਚੈਲੰਜ ਜਿਹੜਾ ਹੈਗਾ ਉਹ ਦਿਸ ਗਿਆ ਸੀਗਾ ਉੱਨੀ ਸੌ ਪੈਂਹਠ ਦੀ ਲੜਾਈ ਦੇ ਵਿੱਚ, ਜਦੋਂ ਭਾਰਤ ਪਾਕਿਸਤਾਨ ਦੀ ਲੜਾਈ ਸੀ ਤੇ ਅਮਰੀਕਾ ਨੇ ਕਹਿਤਾ ਸੀ ਕਿ ਜੇ ਅਹ, ਕਣਕ ਲੈਣੀ ਹੈ ਤੇ ਤੁਸੀਂ ਲੜਾਈ ਨੂੰ ਰੁਕਣਾ ਪਊਗਾ, ਠੀਕ ਹੈ। ਸੋ ਉਹ ਚੀਜ਼ ਨੂੰ ਜਦੋਂ ਅਸੀਂ ਲੈ ਕੇ ਦੇਖਦੇ ਹਾਂ, ਉਦੋਂ ਇੱਕ ਟਾਈਮ ਦੀ ਰੋਟੀ ਬੰਦ ਕਰਤੀ ਸੀ ਇੱਕ ਦਿਨ, ਕਿ ਇਹ ਸਾਰੇ ਕੋਈ ਵੀ ਉਦਣ ਖਾਣਾ ਨਹੀਂ ਪਕਾਏਗਾ, ਸਾਰੇ ਹੋਟਲ ਹੋਟਲ ਸਭ ਬੰਦ ਰਹਿੰਦੇ ਸੀਗੇ। ਸੋ ਗੱਲ ਕੀ ਕਿ ਅਸੀਂ ਉਸ ਵੇਲੇ ਦੇ ਵਿੱਚ ਸ਼ਾਰਟੇਜ ਵੇਖੀ ਤੇ ਸਰਕਾਰ ਨੇ ਉਸ ਵੇਲੇ ਕੀ ਕੀਤਾ ਕਿ ਅਸੀਂ ਘੱਟੋ ਘੱਟ ਆਤਮ ਨਿਰਭਰ ਉਦੋਂ ਵੀ ਉਹਨਾਂ ਨੇ ਬਣਾਈ ਕਿ ਸੈਲਫ ਸਫੀਸ਼ੀਐਂਟ ਹੋਈਏ ਫੂਡ ਗੇਟ। ਉਦੋਂ ਉਹਨਾਂ ਨੇ ਜਿਹੜਾ ਉਤਸ਼ਾਹਿਤ ਕੀਤਾ ਤੇ ਸਾਡੀ ਜਿਹੜੀ ਜ਼ਮੀਨ ਸੀ ਉਹ ਉਪਜਾਊ ਸੀ, ਦਰਿਆ ਸੀ, ਪਾਣੀ ਸੀ। ਦੇਖੋ, ਖਾਣੇ ਦਾ ਸਿੱਧਾ ਸੰਬੰਧ ਪਾਣੀ ਨਾਲ ਹੈ, ਠੀਕ ਹੈ। ਸੋ ਉਹਨਾਂ ਨੇ ਪੰਜਾਬ ਨੂੰ ਡਿਵੈਲਪ ਕਰਨਾ ਸ਼ੁਰੂ ਕੀਤਾ। ਉਹਦੇ ਲਈ ਜਿਹੜੀ ਨਵੀਂ ਖੇਤੀ ਦੀਆਂ ਤਕਨੀਕਾਂ ਵੀ ਲਿਆਂਦਾ, ਜਿਹਦੇ ਚ ਪੀ ਏ ਯੂ ਵੀ ਬਹੁਤ ਵੱਡਾ ਹੀ ਕੰਟਰੀਬਿਊਸ਼ਨ ਹੈ ਪੀ ਏ ਯੂ ਦਾ, ਗ੍ਰੀਨ ਰੈਵੋਲੂਸ਼ਨ। ਅੱਜ ਤਾਂ ਸਾਰੇ ਕਹੀ ਜਾਂਦੇ ਆ ਨਾ, ਹਰੀ ਕ੍ਰਾਂਤੀ ਨੇ ਸਾਨੂੰ ਧਰਤੀ ਬਰਬਾਦ ਕਰਤੀ, ਪਰ ਉਸ ਵੇਲੇ ਸਾਨੂੰ ਢਿੱਡ ਭਰਨ ਜੋਗੇ ਕੀਤਾ, ਦੇਸ਼ ਨੂੰ ਖੜਾ ਕੀਤਾ ਇਹਨਾਂ ਨੇ, ਹਰੀ ਕ੍ਰਾਂਤੀ ਨੇ, ਠੀਕ ਹੈ। ਸੋ ਉਹਦੇ ਨਾਲ ਨਾਲ ਸਰਕਾਰ ਨੇ ਵੀ ਉਸ ਵੇਲੇ ਐਮ ਐਸ ਪੀ ਜਿਹੜੀ ਸ਼ੁਰੂ ਕੀਤੀ, ਤਾਂ ਕਿ ਉਹਨੂੰ ਪਤਾ ਲੱਗ ਗਿਆ ਕਿ ਮੈਂ ਆਹ ਚੀਜ਼ਾਂ ਪਾ ਕੇ ਆਪਣੀ ਪੈਦਾਵਾਰ ਵਧਾਵਾਂ, ਮੈਨੂੰ ਇੰਨੀ ਪੈਦਾਵਾਰ ਕਰ ਲਾਂ ਤੇ ਮੈਨੂੰ ਇੰਨੇ ਪੈਸੇ ਅਸ਼ੋਰਡ ਇਨਕਮ ਦੇ ਮਿਲ ਜਾਣੇ ਆ। ਤੇ ਉਸ ਵੇਲੇ ਕੀ ਸੀ ਕਿ ਐਮ ਐਸ ਪੀ ਜਿਹੜੀ ਮਾਰਕੀਟ ਕੀਮਤ ਨਾਲੋਂ ਜ਼ਿਆਦਾ ਹੁੰਦੀ ਸੀ। ਫਿਰ ਜਿਵੇਂ ਜਿਵੇਂ ਦੇਸ਼ ਸੈਲਫ ਸਫੀਸ਼ੀਐਂਸੀ ਵੱਲ ਤੇ ਆਤਮ ਨਿਰਭਰਤਾ ਵੱਲ ਵੱਧਦਾ ਗਿਆ, ਉਵੇਂ ਉਵੇਂ ਐਮ ਐਸ ਪੀ ਦਾ ਵਾਧਾ ਘਟਦਾ ਗਿਆ। ਇੱਕ ਸਾਲ ਤਾਂ ਇੱਕ ਰੁਪਈਆ ਹੀ ਵਧੀ ਸੀਗੀ ਤੇ ਕਿਤੇ ਵਧੀ ਵੀ ਨਹੀਂ। ਤੇ ਹੌਲੀ ਹੌਲੀ ਕੀ ਹੋਇਆ ਕਿ ਐਮ ਐਸ ਪੀ ਦਾ ਵਾਧਾ ਘਟ ਗਿਆ, ਜਿਹੜੀ ਕਾਸਟ ਹੈਗੀ ਹੈ ਉਹ ਇਨਫਲੇਸ਼ਨ ਦੇ ਹਿਸਾਬ ਨਾਲ ਜ਼ਿਆਦਾ ਵੱਧਦੀ ਗਈ ਤੇ ਜਿਹੜੀ ਉਹ ਪ੍ਰੋਫਿਟੇਬਲ ਨਹੀਂ ਰਿਹਾ, ਠੀਕ ਹੈ। ਸੋ ਉੱਥੇ ਆ ਕੇ ਪਰ ਕਿਸਾਨਾਂ ਨੇ ਪੈਦਾਵਾਰ ਨਹੀਂ ਕਰਨੀ ਛੱਡੀ। ਅੱਜ ਵੀ ਜੇ ਕੋਈ ਥੋੜੀ ਜਿਹੀ ਪੈਦਾਵਾਰ ਆ, ਜਿਵੇਂ ਹੁਣ ਫਲੱਡ ਆਏ ਜਾਂ ਹੋਰ ਆਇਆ, ਪੈਦਾਵਾਰ ਘਟਦੀ ਹੈ ਤੇ ਉਦੋਂ ਹੀ ਸਾਡਾ ਫਰਕ ਪੈ ਜਾਂਦਾ। ਦਸ ਪਰਸੈਂਟ ਪੈਦਾਵਾਰ ਘਟ ਜੇ, ਸਾਡੇ ਤੇ ਚੈਲੰਜ ਹੈ ਇਹ ਇੱਕ ਬਹੁਤ ਵੱਡਾ ਕਿ ਅਸੀਂ ਆਪਣੀ ਸੈਲਫ ਸਫੀਸ਼ੀਐਂਸੀ ਨੂੰ ਕਿੱਦਾਂ ਰੱਖਣਾ। ਹੁਣ ਇੱਕ ਪਾਸੇ ਇਹ ਚੀਜ਼ ਅਸੀਂ ਗੱਲ ਕਰ ਰਹੇ ਹਾਂ ਕਿ ਸੈਲਫ ਸਫੀਸ਼ੀਐਂਟ ਆ, ਸਾਰਾ ਕੁਝ ਹੈ। ਐਫ ਏ ਓ ਕਹਿੰਦੀ ਹੈ ਕਿ ਜੇ ਅੱਸੀ ਪਰਸੈਂਟ ਪੈਦਾਵਾਰ ਤੋਂ ਘੱਟ ਰਹਿ ਜਾਂਦੀ ਹੈਗੀ ਹੈ ਤੇ ਫਿਰ ਜਿਹੜੀ ਹੈਗੀ ਹੈ ਉਹ ਤੁਹਾਡੀ ਜਿਹੜੀ ਆ ਆਪਣੀ ਚਲੀ ਜਾਊਗੀ ਕਿ ਤੁਹਾਡਾ ਘਾਟਾ ਰਹਿ ਜਾਊਗਾ, ਪੈਦਾਵਾਰ ਜਿਹੜੀ ਹੈਗੀ ਆ ਉਹ ਘਟ ਗਈ, ਠੀਕ ਹੈ। ਜੇ ਅੱਸੀ ਤੋਂ ਹੈਗੀ ਹੈ ਭੁੱਖਮਰੀ ਵੱਲ ਜਾਓਗੇ, ਅੱਸੀ ਤੋਂ ਇੱਕ ਸੌ ਵੀਹ ਤੱਕ ਆਉਂਦੀ ਹੈ ਤਾਂ ਉਹਦੇ ਵਿੱਚ ਜਿਹੜੀ ਹੈਗੀ ਹੈ ਇੱਕ ਸੌ ਵੀਹ ਤੱਕ ਆਉਣ ਦੇ ਨਾਲ ਅਸੀਂ ਸੈਲਫ ਸਫੀਸ਼ੀਐਂਟ ਗਿਣਦੇ ਹਾਂ। ਇੱਕ ਸੌ ਵੀਹ ਤੋਂ ਉੱਤੇ ਜਾਂਦੀ ਹੈ ਤਾਂ ਅਸੀਂ ਸਰਪਲਸ ਆ। ਹੁਣ ਅਸੀਂ ਜਿਹੜਾ ਹੈਗਾ ਭਾਰਤ ਐਫ ਏ ਓ ਦੇ ਵਿੱਚ ਐਫ ਏ ਓ ਦੇ ਵਿੱਚ ਦੇ ਮੁਤਾਬਕ ਅੱਸੀ ਤੋਂ ਇੱਕ ਸੌ ਵੀਹ ਪਰਸੈਂਟ ਆਉਂਦਾ, ਤੇ ਉਹਦੇ ਚ ਜਿਹੜੀ ਤੁਸੀਂ ਅੱਜ ਵੀ ਕੰਟਰੀਬਿਊਸ਼ਨ ਕਣਕ ਦੀ ਦੇਖ ਲਓ, ਛਿਆਲੀ ਪਰਸੈਂਟ ਪੰਜਾਬ ਤੋਂ ਜਾਂਦੀ ਹੈ, ਠੀਕ ਹੈ। ਤੇ ਟਾਈਮ ਇਹ ਪਚੱਤਰ ਪਰਸੈਂਟ ਸੀ, ਚਲੋ ਦੀ ਘਟਦੀ ਛਿਆਲੀ ਪਰਸੈਂਟ ਪੰਜਾਬ ਦੀ ਹੈਗੀ ਹੈ। ਸੋ ਉਸ ਚੀਜ਼ ਨੂੰ ਅਸੀਂ ਧਿਆਨ 'ਚ ਰੱਖ ਕੇ ਪੰਜਾਬ ਦੀ ਕੰਟਰੀਬਿਊਸ਼ਨ ਨੂੰ ਨਹੀਂ ਨੈਗਲੈਕਟ ਕਰ ਸਕਦੇ ਕਿ ਇਹਦੀ ਕੰਟਰੀਬਿਊਸ਼ਨ ਹੈ ਨਹੀਂ। ਦੂਜੀ ਗੱਲ ਹੈ ਕਿ ਇੰਨਾ ਅਸੀਂ ਸੈਲਫ ਸਫੀਸ਼ੀਐਂਸੀ ਦੇ ਬਰਾਬਰ ਹੁੰਦੇ ਹੋਏ ਵੀ ਸਾਰਾ, ਫਿਰ ਵੀ ਅਸੀਂ ਜਿਹੜਾ ਹੈਗਾ ਇੱਕ ਸੌ ਦੋਵੇਂ ਨੰਬਰ ਤੇ ਗਲੋਬਲ ਹੰਗਰ ਇੰਡੈਕਸ ਤੇ। ਮਤਲਬ ਸਾਡੇ ਕੋਲੇ ਦੇਖੋ, ਅਸੀਂ ਕਹਿੰਦੇ ਅਸੀਂ ਸੈਲਫ ਸਫੀਸ਼ੀਐਂਟ ਆ, ਈਵਨ ਤੱਕ ਅਸੀਂ ਇਹ ਵੀ ਕਹਿੰਦੇ ਅਸੀਂ ਸਰਪਲਸ ਵੀ ਆ ਕਈ ਚੀਜ਼ਾਂ, ਪਰ ਅਸੀਂ ਗਲੋਬਲ ਹੰਗਰ ਇੰਡੈਕਸ ਦੇ ਇੱਕ ਸੌ ਤੇਈ ਕੰਟਰੀਆਂ ਦੇ ਵਿੱਚੋਂ ਇੱਕ ਸੌ ਦੋਵੇਂ ਨੰਬਰ ਤੇ ਆਉਂਦੇ ਆ। ਇਹ ਇੱਕ ਬੜੀ ਵੱਡੀ ਸੋਚਣ ਵਾਲੀ ਗੱਲ ਹੈ। ਫਿਰ ਜਿਹੜੇ ਹੈਗੇ ਆ ਅੱਜ ਦੀ ਡੇਟ ਦੇ ਵਿੱਚ ਅਸੀਂ ਜਿਹੜੀ ਸਾਡੀ ਇਕਿਆਸੀ ਫੀਸਦੀ, ਇਕਿਆਸੀ ਪੁਆਇੰਟ ਪੈਂਤੀ ਕਰੋੜ, ਇਕਿਆਸੀ ਫੀਸਦੀ ਨਹੀਂ, ਉਹ ਲੋਕ ਜਿਹੜੇ ਫ੍ਰੀ ਦੇ ਅਨਾਜ ਤੇ ਸਬਸਿਡਾਈਜ਼ ਅਨਾਜ ਨਾਲ ਸਰਪਲਸ ਹੋ ਕੇ ਪਲ ਰਹੇ ਹੈ।
ਲੋਕ ਨਿਰਭਰ
ਹੁਣ ਇਹਦਾ ਮਤਲਬ ਕੀ ਹੈ? ਮੈਂ ਇੱਥੇ ਇਹ ਡਾਟਾ ਕਿਉਂ ਯੂਜ਼ ਕੀਤਾ ਕਿ ਇਹਦਾ ਮਤਲਬ ਕਿ ਜਿਹੜੀ ਅੱਜ ਲੋਕਾਂ 'ਚ ਪੋਟੈਂਸ਼ੀਅਲ ਨਹੀਂ ਖਰੀਦਣ ਦੀ, ਠੀਕ ਹੈ, ਇਹ ਨਹੀਂ ਕਿ ਅਸੀਂ ਸੈਲਫ ਸਫੀਸ਼ੀਐਂਟ ਆ ਜਾਂ ਅਸੀਂ ਸਰਪਲਸ ਆ।
ਖਰੀਦਣ
ਉਹ ਸਰਪਲਸ ਤਾਂ ਹੈ ਕਿਉਂਕਿ ਲੋਕਾਂ ਦੀ ਪੋਟੈਂਸ਼ੀਅਲ ਘੱਟ ਹੈ।
ਪੋਟੈਂਸ਼ੀਅਲ ਨਹੀਂ ਖਰੀਦਣ
ਜੇ ਪੋਟੈਂਸ਼ੀਅਲ ਹੋਵੇ ਤਾਂ ਫ੍ਰੀ ਦੇ ਅਨਾਜ ਤੇ ਕਿੰਨੇ ਕੁ, ਹਾਂ, ਵੀ ਉਹ ਪੰਜ ਕਿਲੋ ਅਨਾਜ ਜਿਹੜਾ ਦੇਣਾ ਹੈਗਾ ਫ੍ਰੀ ਵਾਲਾ, ਤੇ ਉਸ ਤੋਂ ਬਾਅਦ ਜਿਹੜਾ ਸਬਸਿਡਾਈਜ਼ ਦੋ ਤੋਂ ਤਿੰਨ ਰੁਪਏ ਕਿਲੋ ਵਾਲਾ ਅਲੱਗ ਹੈਗਾ, ਉਹ ਚੱਲ ਰਿਹਾ ਹੈਗਾ।
ਸਰਕਾਰ ਨਿਰਧਾਰਿਤ ਮਾਤਰਾ ਚ ਦੇ ਰਹੀ ਉਹਨਾਂ ਨੂੰ। ਬਿਲਕੁਲ ਬਿਲਕੁਲ ਹੂੰ ਉਹਦੇ ਨਾਲ ਹੀ ਗੁਜ਼ਾਰਾ ਚੱਲ ਰਿਹਾ।
ਇਹ ਪਾਲਿਸੀ ਕੰਟੀਨਿਊ ਹੋਈ ਆ ਰਹੀ ਹੈ।
ਠੀਕ
ਹੁਣ ਤੇ ਇਹਦੇ ਵਿੱਚ ਇਹ ਪੰਜ ਸਾਲਾਂ ਲਈ ਫੇਰ ਵਧਾ ਦਿੱਤੀ ਗਈ ਸੀਗੀ।
ਵਧਾ ਕੇ
ਸੋ ਇਹ ਗੱਲ ਮੇਰੇ ਕਹਿਣ ਦਾ ਭਾਵ ਇਹ ਇੱਥੋਂ ਇਹ ਹੈ। ਹੁਣ ਇਹ ਸਾਰੇ ਦੇ ਵਿੱਚ ਜਦੋਂ ਅਸੀਂ ਇਹ ਗੱਲ ਕਰ ਰਹੇ ਹਾਂ, ਅੱਜ ਵੀ ਜਿਹੜੀ ਨੈਸ਼ਨਲ ਫੂਡ ਸਿਕਿਉਰਿਟੀ ਐਕਟ ਦੇ ਮੁਤਾਬਕ ਅਸੀਂ ਗੱਲ ਕਰੀਏ ਤਾਂ ਇਹ ਕਹਿੰਦੇ ਜੀ ਕਣਕ ਜਿਹੜੀ ਹੈਗੀ ਹੈ ਉਹ ਸਾਨੂੰ ਜਿਹੜੀ ਤੇਰਾਂ ਪੁਆਇੰਟ ਪੰਜ ਮਿਲੀਅਨ ਮੈਟ੍ਰਿਕ ਟਨ ਚਾਹੀਦੀ ਹੈਗੀ ਹੈ, ਸੌਰੀ, ਕਣਕ ਛੱਬੀ ਪੁਆਇੰਟ ਛੱਬੀ ਪੁਆਇੰਟ ਮਿਲੀਅਨ ਮੈਟ੍ਰਿਕ ਟਨ ਚਾਹੀਦੀ ਹੈ ਤੇ ਝੋਨਾ ਜਿਹੜਾ ਹੈ ਤੇਰਾਂ ਪੁਆਇੰਟ ਪੰਜ ਮਿਲੀਅਨ ਮੈਟ੍ਰਿਕ ਟਨ ਚਾਹੀਦਾ ਹੈ।
ਛੱਬੀ ਚਾਹੀਦਾ।
ਕਣਕ ਸਾਡੇ ਕੋਲੇ ਤੇਤੀ ਪੁਆਇੰਟ ਤਿੰਨ ਮਿਲੀਅਨ ਮੈਟ੍ਰਿਕ ਟਨ ਹੈਗੀ ਹੈ, ਜਦ ਕਿ ਝੋਨਾ ਸਾਡੇ ਕੋਲੇ ਤਕਰੀਬਨ ਪੰਤਾਲੀ ਮਿਲੀਅਨ ਮੈਟ੍ਰਿਕ ਟਨ ਦੇ ਪਿਆ। ਹੁਣ ਉਹ ਅਦਰ ਹੈ ਕ੍ਰੌਪ ਫੇਰ ਝੋਨੇ ਦੀ ਆ ਗਈ, ਉਹ ਸਟੋਰੇਜ ਦੀ ਪ੍ਰੋਬਲਮ ਵੀ ਕ੍ਰੀਏਟ ਕਰ ਸਕਦਾ ਹੈ ਕਿ ਜਦੋਂ ਪਿਛਲਾ ਕੱਢਿਆ ਨਹੀਂ ਗਿਆ। ਇਹਦੇ 'ਚ ਇੱਕ ਸਾਡੇ ਕੋਲੇ ਸਥਾਈ ਪਾਲਿਸੀ ਨਹੀਂ ਹੈਗੀ। ਕਣਕ ਤਾਂ ਐਤਕੀ ਚਲੋ ਅਸੀਂ ਥੋੜਾ ਜਿਹਾ ਖੁਸ਼ ਹਾਂ, ਕਿਉਂਕਿ ਦੇਖੋ ਅੱਜ ਵੀ ਜਿਹੜੀ ਆਟੇ ਦੀ ਕੀਮਤ ਹੈ ਉਹ ਤਕਰੀਬਨ ਆਮ ਹੀ ਬਿਆਲੀ ਰੁਪਏ ਕਿਲੋ ਤੋਂ ਚੱਲਦੀ ਹੈ ਤੇ ਇਹ ਹਜੇ ਹੋਰ ਅੱਗੇ ਵਧਣੀ ਹੈ, ਕਿਉਂਕਿ ਆਹ ਮਹੀਨਿਆਂ ਤੋਂ ਸ਼ੁਰੂ ਹੋ ਜਾਂਦੀ ਹੈ ਕਣਕ ਵਧਣੀ। ਤੇ ਉਹ ਹੈ ਕਿ ਜੇ ਸਰਕਾਰ ਕੋਲ ਪਈ ਹੈ ਤੇ ਉਹ ਸਰਪਲਸ ਦੇ ਵਿੱਚ ਜਿਹੜੀ ਹੈਗੀ ਹੈ ਮਾਰਕੀਟ 'ਚ ਥੋੜੀ ਕੱਢਣਗੇ ਤਾਂ ਉਹਨੂੰ ਪ੍ਰਾਈਸ ਨੂੰ ਕੂਲ ਆਫ ਕਰੇਗੀ, ਠੀਕ ਹੈ। ਪਰ ਝੋਨੇ ਦਾ ਇਹ ਹੈ ਕਿ ਅਸੀਂ ਉਦੋਂ ਬੈਨ ਲਾਇਆ ਸੀ, ਪਿੱਛੇ ਬੈਨ ਖੋਲਿਆ ਵੀ ਹੈ, ਬਟ ਉਹ ਕਈ ਐਕਸ਼ਨ ਸਾਡੇ ਲੇਟ ਹੈ। ਹਾਲਾਂਕਿ ਸਾਡਾ ਜਿਹੜਾ ਹੈ ਚਾਲੀ ਪਰਸੈਂਟ ਚੌਲਾਂ ਦੀ ਮਾਰਕੀਟ ਇੰਟਰਨੈਸ਼ਨਲ ਮਾਰਕੀਟ ਦੇ ਵਿੱਚ ਸਾਡਾ ਹਿੱਸਾ ਹੈਗਾ। ਸੋ ਉਸ ਚੀਜ਼ ਨੂੰ ਸਾਨੂੰ ਧਿਆਨ 'ਚ ਰੱਖ ਕੇ ਤੇ ਪੰਜਾਬ ਨੂੰ ਖਾਸ ਕਰਕੇ ਅੱਜ ਇਹ ਨੈਰੇਟਿਵ ਚੱਲ ਪਿਆ ਪੰਜਾਬ ਦੇ ਜਿਹੜੀ ਖੇਤੀ ਦੇ ਅਗੇਂਸਟ, ਠੀਕ ਹੈ, ਪਾਣੀ ਤਾਂ ਸਾਡਾ ਵੀ ਜਾ ਰਿਹਾ ਝੋਨੇ ਨਾਲ, ਪਰ ਉਹਦੀਆਂ ਵੈਰਾਈਟੀਆਂ ਜਾਂ ਆਲਟਰਨੇਟਿਵ, ਕਿਉਂਕਿ ਹੋਰ ਕੋਈ ਇਕਨੋਮਿਕਸ ਦੇ ਹਿਸਾਬ ਨਾਲ ਐਂਡ ਨਹੀਂ ਆਉਂਦੀ। ਆਮ ਇਹ ਕਹਿੰਦਾ ਜਾਂਦਾ ਇਹ ਛੱਡ ਤੋਂ ਫੇਰ ਕੀ ਕਰੋਗੇ। ਉਹ ਗੱਲ ਇਹ ਹੈ ਨਾ ਜੀ ਕਿ ਜੋ ਕੁਝ ਫੇਰ ਕਰਨਾ ਉਹ ਤਾਂ ਬਾਅਦ ਦੀ ਗੱਲ ਆ। ਅਗਲਾ ਕਹਿੰਦਾ ਅੱਜ ਤਾਂ ਮੇਰਾ ਪਰਿਵਾਰ ਜਿਉਂਦਾ ਨਾ, ਕੱਲ ਕਿਹਨੇ ਦੇਖਿਆ, ਠੀਕ ਹੈ, ਮੈਂ ਕੱਲ ਦੀ ਜਗ੍ਹਾ ਤੇ ਅੱਜ ਨਾ ਨਾ ਮਾਰ ਲਾਂ, ਉਹ ਇਹਦੇ 'ਚ ਲੱਗਿਆ ਹੋਇਆ। ਪਰ ਸਾਨੂੰ ਲੋੜ ਹੈ ਕਿ ਪਾਣੀ ਨੂੰ ਬਚਾਉਣਾ ਹੈ ਤਾਂ ਉਹਦੇ ਲਈ ਵੈਰਾਈਟੀਆਂ ਉਸ ਤਰ੍ਹਾਂ ਦੀਆਂ ਕੱਢੀਏ ਜਿਹੜੀਆਂ ਘੱਟ ਵਾਲੀਆਂ ਹੈਗੀਆਂ, ਦੂਜੀਆਂ ਜਿਹੜੀਆਂ ਡਿਵਰਸੀਫਿਕੇਸ਼ਨ ਚਾਹੀਦੀ ਹੈ ਤੇ ਇਹਦੇ 'ਚ ਨੀਤੀ ਚਾਹੀਦੀ ਹੈ ਕਿ ਕਿੰਨੇ ਚੀਜ਼ ਦੀ ਕਿੰਨੀ ਪੈਦਾਵਾਰ ਹੈਗੀ ਹੈ, ਉਸ ਹਿਸਾਬ ਨਾਲ ਅਸੀਂ ਇਹਨੂੰ ਰੈਗੂਲੇਟ ਕਰਕੇ ਬਣਾਈਏ, ਇਹ ਨਹੀਂ ਕਿ ਰਿਲਾਈਜ਼ ਹੀ ਛੱਡ ਦਿਓ।
ਕਿੰਨੀ ਲੋੜ ਹੈ?
ਦੂਜੀ ਗੱਲ, ਜਿਹੜੀ ਇਹਦੇ 'ਚ ਇਸ ਵਕਤ ਏਜੰਡਾ ਕਾਰਪੋਰੇਟ ਦਾ ਚੱਲ ਰਿਹਾ, ਉਹ ਇਹ ਕਹਿੰਦੇ ਆ ਜੀ ਸਾਨੂੰ ਤਾਂ ਜ਼ਮੀਨਾਂ ਦੀ ਵੀ ਲੋੜ ਨਹੀਂ, ਕਿਉਂਕਿ ਨਵਾਂ ਚੀਜ਼ ਉਹਨਾਂ ਨੇ ਕੱਢ ਲਈ ਹੈ ਲੈਬ ਗਰੋਨ। ਠੀਕ ਹੈ ਜੀ, ਲੈਬ ਗਰੋਨ ਅਮਰੀਕਾ ਦੇ ਵਿੱਚ ਬਹੁਤ ਧੜੱਲੇ ਨਾਲ ਚੱਲ ਰਿਹਾ। ਉੱਥੇ ਜਿਹੜਾ lab grown meat, lab grown milk ਨੂੰ ਅਲਾਉ ਕਰਤਾ ਐਫ ਡੀ ਏ ਨੇ, ਠੀਕ ਹੈ। ਲੈਬ ਗਰੋਨ ਮੀਟ ਈਵਨ ਸਿੰਗਾਪੁਰ ਵਗੈਰਾ ਵੀ ਮਿਲਦਾ ਹੈਗਾ, ਅਲਾਉਡ ਹੈ। ਹੁਣ ਅਗਲੀ ਰਿਸਰਚ ਹੋ ਰਹੀ ਹੈ ਕਿ ਜਿਹੜੀ ਆਟਾ ਵੀ ਲੈਬ ਗਰੋਨ ਆਏਗਾ, ਠੀਕ ਹੈ। ਸੋ ਉਹਦੇ ਵਿੱਚ ਕੀ ਹੈ, ਉਹ ਕਹਿੰਦੇ ਜੀ ਅਸੀਂ ਤਾਂ ਪੰਜ ਸੌ ਗਜ ਦੀ ਫੈਕਟਰੀ ਲਾਵਾਂਗੇ, ਉਹਦੇ 'ਚ ਹੀ ਪੈਦਾ ਕਰ ਲਾਂਗੇ। ਤਾਂ ਹੀ ਉਹ ਕਹਿੰਦੇ ਦੋ ਹਜ਼ਾਰ ਤੀਹ ਤੱਕ ਅਸੀਂ ਫੂਡ ਸਰਪਲਸ ਹੋ ਜਾਂਗੇ। ਹੁਣ ਇਹ ਚੀਜ਼ ਇੱਥੇ ਸਮਝਣ ਦੀ ਲੋੜ ਹੈ ਕਿ ਇਹ ਇੱਕ ਅਨਦਰ ਇਸ਼ੂ ਬਣੇਗਾ, ਕਿਉਂਕਿ ਜਿਵੇਂ ਸਾਡੇ ਨਾਲ ਹੋਇਆ ਨਾ ਡੇਅਰੀ ਦੇ ਵਿੱਚ, ਪਹਿਲਾਂ ਸਾਡੀ ਜਿਹੜਾ ਦੇਸੀ ਘਿਓ ਨੂੰ ਐਵੇਂ ਨਿੰਦਿਆ ਗਿਆ, ਦੇਸੀ ਘਿਓ ਤੋਂ ਸਾਨੂੰ ਡਾਲਡੇ ਤੇ ਲਿਆਂਦਾ, ਡਾਲਡੇ ਤੋਂ ਰਿਫਾਈਨਡ ਤੇ ਲਿਆਂਦਾ, ਫਿਰ ਰਿਫਾਈਨਡ ਦੀਆਂ ਕਿਸਮਾਂ ਕੱਢੀਆਂ ਗਈਆਂ, ਕਨੋਲਾ, ਬ੍ਰਾਨ ਰਾਈਸ, ਠੀਕ ਹੈ ਜੀ। ਅਖੀਰ ਹੁਣ ਮੋੜ ਕੇ ਜਦੋਂ ਕਾਰਪੋਰੇਟ ਡੇਅਰੀ ਦੇ ਵਿੱਚ ਆ ਗਿਆ ਤੇ ਮੋੜ ਕੇ ਅਸੀਂ ਵਾਪਸ ਉੱਥੇ ਹੀ ਆ ਰਹੇ ਹਾਂ, ਦੇਸੀ ਘਿਓ ਬਿਹਤਰ ਹੈ। ਉਦੋਂ ਫਿਰ ਇੱਕ ਵਾਰੀ ਸਾਨੂੰ ਲੈਬ ਗਰੋਨ ਤੇ ਲਿਜਾ ਕੇ ਕਿਸਾਨਾਂ ਨੂੰ ਬਾਹਰ ਤੋਰ ਕੇ ਫਿਰ ਵਾਪਸ ਕਿਤੇ ਨਾ ਕਿਤੇ ਅਸੀਂ ਜਿਹੜਾ ਹੈਗਾ ਉਹੀ ਆਵਾਂਗੇ ਕਿ ਇਹ ਧਰਤੀ ਵਾਲੀ ਉਪਜਾਊ ਹੀ ਬਿਹਤਰ ਹੈ, ਇਹੀ ਸਿਹਤ ਲਈ ਚੰਗੀ ਹੈ। ਸੋ ਜਿਹੜੇ ਕੈਮੀਕਲਸ ਦੇ ਪਿੱਛੇ ਅੱਜ ਅਸੀਂ ਲੱਗੇ ਆ, ਜਿਹੜੇ ਕਹਿੰਦੇ ਸਾਰੇ ਧਰਤੀ ਖਰਾਬ ਹੋ ਗਈ, ਸੋਇਲ ਸਾਇੰਟਿਸਟ ਇਸ ਗੱਲ ਨੂੰ ਮੰਨਦੇ ਨਹੀਂ। ਬਟ ਇੱਥੇ ਇੱਕ ਪ੍ਰੋਬਲਮ ਹੈ ਉਹਨਾਂ ਦੀ ਵੀ ਹੈਗੀ ਹੈ ਕਿ ਖੁੱਲ ਕੇ ਕੋਈ ਬੋਲਣ ਨੂੰ ਤਿਆਰ ਨਹੀਂ, ਠੀਕ ਹੈ ਨਾ। ਜਿਹੜਾ ਕੋਈ ਇੱਕ ਇੱਕ ਅੱਧਾ ਜਣਾ ਕੋਈ ਬੋਲਦਾ ਹੈਗਾ, ਉਹਦੀ ਆਵਾਜ਼ ਉਨੀ ਚੱਕੀ ਨਹੀਂ ਜਾਂਦੀ, ਜਿਹਦੇ ਕਰਕੇ ਉਹ ਦਬ ਜਾਂਦੀ ਹੈ।
ਸਰਕਾਰਾਂ ਦਾ ਦਬਾਅ ਕਹਿ ਸਕਦੇ।
ਜੇ ਅੱਜ ਵੀ ਹੈਗਾ ਤੇ ਫਿਰ ਸਰਕਾਰ ਬੈਨ ਕਿਉਂ ਨਹੀਂ ਕਰ ਦਿੰਦੀ? ਠੀਕ ਹੈ ਨਾ। ਜੇ ਇਹ ਹੈ, ਦੇਖੋ ਕੋਈ ਵੀ ਕਿਸਾਨ ਨਾ ਫਰਟੀਲਾਈਜ਼ਰ ਆਪ ਬਣਾ ਰਿਹਾ, ਨਾ ਪੈਸਟੀਸਾਈਡ ਆਪ ਬਣਾ ਰਿਹਾ। ਜੇ ਮਾਰਕੀਟ 'ਚ ਆ ਰਹੇ ਹੈ, ਸਰਕਾਰ ਤੋਂ ਅਪਰੂਵਡ ਆ ਰਹੇ ਹੈ, ਆਈ ਸੀ ਏ ਆਰ ਪੀ ਏ ਯੂ ਦੀ ਰਿਕਮੈਂਡੇਸ਼ਨ ਨਾਲ ਆ ਰਹੇ ਹੈ, ਉਹੀ ਵਰਤੇ ਜਾ ਰਹੇ ਹੈ।
ਉਹੀ ਉਹੀ ਵਰਤ ਰਿਹਾ, ਉਹੀ ਵਰਤ।
ਸੋ ਉਸ ਕਰਕੇ ਅਸੀਂ ਸਾਨੂੰ ਇਹ ਦੇਖਣ ਦੀ ਲੋੜ ਹੈ। ਸੋ ਪੰਜਾਬ ਦੀ ਖੇਤੀ ਨੂੰ ਤੇ ਪੰਜਾਬ ਦੇ ਕਿਸਾਨਾਂ ਦਾ ਬਹੁਤ ਵੱਡਾ ਯੋਗਦਾਨ ਹੈ ਤੇ ਇਹ ਅੱਗੇ ਵੀ ਰਹਿਣਾ, ਚਾਹੇ ਕੋਈ ਕੁਛ ਕਹੀ ਜਾਵੇ। ਤੇ ਇਹਦੇ ਕਰਕੇ ਸਰਕਾਰ ਨੂੰ ਪੰਜਾਬ ਦੀ ਖੇਤੀ ਲਈ ਅਲੱਗ ਨੀਤੀ ਪੰਜਾਬ ਨੂੰ ਵੀ ਤੇ ਕੇਂਦਰ ਨੂੰ ਵੀ ਬਣਾਉਣ ਦੀ ਲੋੜ ਹੈ।